ਜਿਹੜਾ ਇਹ ਸਾਡਾ ਠੇਕੇਦਾਰ ਹੈ, ਇਹਨੂੰ ਕਈ ਦਫਾ ਕਿਹਾ ਵੀ ਜਾਂ ਤਾਂ ਤੁਸੀਂ ਟਰੈਕਟਰ ਟਰਾਲੀ ਖੜਾ ਦਿਓ, ਅਸੀਂ ਸਾਰੇ ਜਣੇ ਸਮਾਨ ਇਕੱਠਾ ਕਰਕੇ ਉਹਦੇ ਵਿੱਚ ਪਾ ਦਈਏ ਤੇ ਤੁਸੀਂ ਉਹਨੂੰ ਡੰਪ ਕਰ ਦਿਓ। ਰੋਜ਼ ਅਸੀਂ ਇੱਥੇ ਸਾਡਾ ਖੜਨਾ ਇੱਕ ਜਿਕਣਾ ਨਿਕਣਾ ਨਰਕ ਦੇ ਵਿੱਚ ਰਹਿ ਰਹੇ ਹੁੰਦੇ ਹਾਂ। ਇੱਥੋਂ ਇੰਨਾ ਜ਼ਿਆਦਾ ਮੱਛਰ, ਇੰਨਾ ਜ਼ਿਆਦਾ ਗੰਦਗੀ ਦੀ ਸਮੈਲ ਆ ਜਿਹੜੀ ਉਹ ਸਾਨੂੰ ਇੰਨੀ ਪਰੇਸ਼ਾਨ ਕਰਦੀ ਆ, ਪਤਾ ਨਹੀਂ ਮਹਿਕਮਾ ਕਿਉਂ ਨਹੀਂ ਜਾਗਦਾ। ਅਸੀਂ ਤਾਂ ਬਹੁਤ ਵਾਰੀ ਕਿਹਾ। ਸਾਰੇ ਸ਼ਹਿਰ ਦੇ ਖਾਣ ਵਾਸਤੇ ਭਾਵੇਂ ਸਬਜ਼ੀ ਹੋਵੇ ਭਾਵੇਂ ਫਰੂਟ ਹੋਵੇ, ਉਹ ਇੱਥੋਂ ਜਾਂਦਾ। ਅਸੀਂ ਕਹਿੰਦੇ ਵੀ ਸਰਕਾਰ ਦਾ ਧਿਆਨ ਇੱਥੇ ਵੀ ਆਵੇ। ਆੜ੍ਹਤੀਆਂ ਨੇ ਕਈ ਵਾਰੀ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਚਾਰ ਪੰਜ ਵਾਰੀ ਲਗਾ ਕੇ ਇੱਥੇ ਆਪਣੀਆਂ ਜੇਸੀਬੀਆਂ ਲਗਾ ਕੇ ਇਹਨੂੰ ਸਫਾਈ ਕਰਾ ਚੁੱਕੇ ਆ।
ਇਹ ਘੱਟੋ ਘੱਟ ਇਹਨੂੰ ਪੰਦਰਾਂ ਦਿਨ ਹੋ ਗਏ ਜੀ, ਇਹ ਅੱਗੇ ਗੰਦ ਵਧਣਾ ਹੀ ਹੈ ਜੀ। ਨਾ ਕੋਈ ਇੱਥੇ ਕੰਟੇਨਰ ਹੈ, ਨਾ ਕੋਈ ਸਿਸਟਮ ਹੈ ਵੀ ਗੰਦ ਨੂੰ ਕਿੱਥੇ ਇਕੱਠਾ ਕੀਤਾ ਜਾਵੇ ਜੀ। ਇਹ ਫਰੂਟ ਜਿੱਦਾਂ ਹੀ ਲੋਕਾਂ ਦੇ ਘਰ ਜਾਣਾ, ਉੱਦਾਂ ਹੀ ਸਾਡੇ ਘਰ ਵੀ ਜਾਣਾ, ਤਾਂ ਇਹ ਬਹੁਤ ਗਲਤ ਹੋ ਰਿਹਾ ਜੋ ਹੋ ਰਿਹਾ ਜੀ। ਜੇ ਠੇਕੇਦਾਰ ਕੰਮ ਨਹੀਂ ਕਰਦਾ ਤਾਂ ਉਹਦਾ ਟੈਂਡਰ ਕੈਂਸਲ ਕੀਤਾ ਜਾਵੇ।
ਰੋਪੜ ਦਾ ਨਾਮ ਬਦਲ ਕੇ ਭਾਵੇਂ ਕਿ ਰੂਪਨਗਰ ਤੱਕ ਕਰ ਦਿੱਤਾ ਗਿਆ, ਪਰ ਇਸ ਦਾ ਰੂਪ ਨਹੀਂ ਨਿਖਾਰਿਆ ਗਿਆ। ਰੂਪ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ, ਸੰਬੰਧਿਤ ਵਿਭਾਗਾਂ ਦੇ ਉੱਤੇ, ਨਗਰ ਕੌਂਸਲ ਦੇ ਉੱਤੇ ਲਗਾਤਾਰ ਉੱਠਦੇ ਆਏ ਨੇ। ਭਾਵੇਂ ਕਿ ਪਿਛਲੇ ਸਮਿਆਂ ਦੌਰਾਨ ਵੱਡੀਆਂ ਜਿਹੜੀਆਂ ਰੋਪੜ ਸਾਫ਼ ਦੀਆਂ ਮੁਹਿੰਮਾਂ ਵੀ ਜਿਹੜੀਆਂ ਚਲਾਈਆਂ ਗਈਆਂ, ਪਰ ਉਹਨਾਂ ਮੁਹਿੰਮਾਂ ਦਾ ਕੀ ਅਸਰ ਹੈ ਇਹ ਤੁਹਾਨੂੰ ਦਿਖਾਉਂਦੇ ਆ। ਅਸੀਂ ਪਹੁੰਚੇ ਅੱਜ ਰੋਪੜ ਦੀ ਅਨਾਜ ਮੰਡੀ ਦੇ ਵਿੱਚ, ਜਿੱਥੇ ਕੋ ਸਾਰੇ ਸ਼ਹਿਰ ਦੀ ਸਬਜ਼ੀ, ਫਰੂਟ ਤੇ ਅਨਾਜ ਜਿਹੜਾ ਉਹ ਸਪਲਾਈ ਹੁੰਦਾ ਹੈ। ਜਿੱਥੇ ਹੋਲਸੇਲ ਜਿਹੜੀ ਮਾਰਕੀਟ ਹੈ ਫਰੂਟ ਦੀ, ਸਬਜ਼ੀ ਦੀ, ਉਸ ਥਾਂ ਦੇ ਉੱਤੇ ਪਹੁੰਚੇ ਹਾਂ ਤੇ ਉਸ ਥਾਂ ਦੇ ਉੱਤੋਂ ਇੱਕ ਤਸਵੀਰ ਤੁਹਾਨੂੰ ਰੂਪਨਗਰ ਦੇ ਰੂਪ ਦੀ ਤੁਹਾਨੂੰ ਦਿਖਾ ਰਹੇ ਹਾਂ। ਆ ਤੁਸੀਂ ਵੇਖ ਸਕਦੇ ਹੋ ਗੰਦਗੀ ਦੇ ਵੱਡੇ ਵੱਡੇ ਢੇਰ ਉਸ ਥਾਂ ਦੇ ਉੱਤੇ ਲੱਗੇ ਹੋਏ ਨੇ, ਜਿਸ ਥਾਂ ਦੇ ਉੱਤੋਂ ਸਾਰੇ ਸ਼ਹਿਰ ਦੇ ਵਿੱਚ ਫਰੂਟ ਅਤੇ ਸਬਜ਼ੀ ਦੀ ਸਪਲਾਈ ਹੁੰਦੀ ਹੈ। ਤਾਂ ਦੂਸਰੀ ਤਸਵੀਰ ਤੁਹਾਨੂੰ ਅਸੀਂ ਤੁਹਾਨੂੰ ਅਨਾਜ ਮੰਡੀ ਦੀ ਜਿਹੜੀ ਆ ਉਹ ਦਿਖਾਉਂਦੇ ਹਾਂ, ਜਿੱਥੇ ਫਰੂਟ ਦੀ ਸਪਲਾਈ ਜਿੱਥੋਂ ਹੁੰਦੀ ਆ। ਆ ਤੁਸੀਂ ਵੇਖ ਸਕਦੇ ਹੋ ਇਹ ਫਰੂਟ ਦੀ ਕਰੇਟ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪਏ ਨੇ, ਔਰ ਇੱਥੋਂ ਹੀ ਇਹ ਗੰਦਗੀ ਦੇ ਢੇਰਾਂ ਦੇ ਬਿਲਕੁਲ ਨਾਲ ਜਿਹੜੇ ਨੇ ਇਹ ਫਰੂਟ ਦੇ ਜਿਹੜੇ ਕਰੇਟ ਜਿਹੜੇ ਉਹ ਪਏ ਨੇ। ਔਰ ਇਹ ਸਬਜ਼ੀ ਮੰਡੀ ਦੇ ਤੁਸੀਂ ਹਾਲਾਤ ਤੁਸੀਂ ਵੇਖ ਸਕਦੇ ਹੋ, ਬਿਲਕੁਲ ਜਿਹੜੇ ਗੰਦਗੀ ਦੇ ਢੇਰਾਂ ਦੇ ਬਿਲਕੁਲ ਨਾਲ ਜਿਹੜੇ ਇੱਥੋਂ ਜਿਹੜੇ ਫਰੂਟ ਔਰ ਸਬਜ਼ੀ ਜਿਹੜੀ ਇਹ ਪਈ ਹੈ, ਔਰ ਇਹੀ ਸਬਜ਼ੀ ਇਹੀ ਫਰੂਟ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ। ਤੇ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਆਪ ਹੀ ਸਹਿਜਾ ਅੰਦਾਜ਼ਾ ਲਗਾ ਸਕਦੇ ਹੋ ਵੀ ਇਹਨਾਂ ਗੰਦਗੀ ਦੇ ਢੇਰਾਂ ਦੇ ਕੋਲ ਪਈ ਇਹ ਸਬਜ਼ੀ, ਇਹ ਫਰੂਟ ਕਿੰਨੀ ਕੁ ਜਿਹੜੀ ਹਾਨੀਕਾਰਕ ਜਿਹੜੀ ਆ ਉਹ ਸਾਬਤ ਹੋ ਸਕਦੀ ਹੈ। ਅਸੀਂ ਲੋਕਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਕੀ ਲੱਗਦਾ ਤੁਹਾਨੂੰ ਵੀ ਸਾਰੇ ਸ਼ਹਿਰ ਦਾ ਫਰੂਟ, ਸਾਰੇ ਸ਼ਹਿਰ ਦੀ ਸਬਜ਼ੀ ਇਸੇ ਮੰਡੀ ਚੋਂ ਜਾਂਦੀ ਹੈ ਤੇ ਇਸ ਫਰੂਟ ਔਰ ਸਬਜ਼ੀ ਦੇ ਨਾਲ ਇਹ ਗੰਦਗੀ ਦੇ ਢੇਰ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਲੋਕਾਂ ਦੇ ਸਿਹਤ ਦੇ ਲਈ ਹਾਨੀਕਾਰਕ ਸਾਬਤ ਹੈ?
ਦੇਖੋ, ਇਹਦਾ ਬਹੁਤ ਵੱਡਾ ਨੁਕਸਾਨ ਹੈ। ਇੱਥੇ ਘੱਟੋ ਘੱਟ ਤਕਰੀਬਨ ਰੋਜ਼ ਸਵੇਰੇ ਦੋ ਤੋਂ ਢਾਈ ਹਜ਼ਾਰ ਬੰਦਾ ਜਿਹੜਾ ਸ਼ਹਿਰ ਦਾ ਇੱਥੇ ਆਉਂਦਾ, ਜਿਹੜੇ ਮਾਲ ਖਰੀਦਣ ਵੀ ਆਉਂਦੇ ਆ, ਸਬਜ਼ੀ ਲੈਣ ਵੀ ਆਉਂਦੇ ਆ, ਫਰੂਟ ਵੀ ਖਰੀਦਣ ਆਉਂਦੇ ਆ, ਤੇ ਅਸੀਂ ਆੜ੍ਹਤੀ ਵੀ ਸਾਰੇ ਇੱਥੇ ਤਕਰੀਬਨ ਅੱਠ ਨੌ ਘੰਟੇ ਇੱਥੇ ਰਹਿੰਦੇ ਆ ਸਵੇਰੇ ਆਣ ਕੇ। ਪਰ ਇੱਥੇ ਅਸੀਂ ਕਈ ਵਾਰੀ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਅਪਰੋਚ ਕੀਤੀ ਆ ਤੇ ਇਹਨਾਂ ਦੇ ਜ਼ਰੀਏ ਅਸੀਂ ਉੱਪਰ ਵੀ ਮੈਸੇਜ ਭੇਜਿਆ ਵੀ ਇਹਨੂੰ ਸਫਾਈ ਕਰਾਈ ਜਾਵੇ ਤੇ ਇਹਦਾ ਪ੍ਰੋਪਰ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ ਜਿਹੜਾ ਠੇਕੇਦਾਰ ਆ ਜੀ, ਇਹ ਠੇਕਾ ਹੁੰਦਾ ਇੱਕ ਮੰਡੀ ਬੋਰਡ ਦਾ, ਠੇਕੇਦਾਰ ਨੂੰ ਠੇਕਾ ਅਲਾਟ ਹੋਇਆ ਤੇ ਉਹ ਪੂਰਾ ਆਪਣਾ ਜਿਹੜਾ ਜਿਹੜਾ ਉਹਦਾ ਕੰਮ ਆ ਉਹ ਕੰਮ ਨਹੀਂ ਕਰ ਰਿਹਾ। ਅਸੀਂ ਕਈ ਦਫਾ ਇਹ ਬੇਨਤੀ ਕਰ ਚੁੱਕੇ ਹਾਂ, ਜੇਕਰ ਤੁਸੀਂ ਠੇਕਾ ਦਿੰਦੇ ਪਿਛਲੇ ਸਾਲ ਵੀ, ਫਿਰ ਤੁਸੀਂ ਉਹਦਾ ਪਾਸ ਕਿਉਂ ਕਰਦੇ ਆ, ਉਹਨੂੰ ਬਿੱਲ ਕਾਹਤੇ ਪਾਸ ਕਰਦੇ ਆ, ਉਹਦੇ ਉਹਦੇ ਬਿੱਲ ਰੋਕ ਕੇ ਜਾਣ ਜੇ ਉਹ ਨਹੀਂ ਸਫਾਈ ਕਰਦਾ। ਪਿਛਲੀ ਵਾਰ ਇਹਦਾ ਜਿਹੜਾ ਮੇਨ ਹੈਗਾ ਵੀ ਇਹ ਸਾਨੂੰ ਕਹਿੰਦੇ ਵੀ ਆੜਤੀ ਮਾਲ ਗੇਰਦੇ ਆ। ਹੁਣ ਜਿਹੜੀ ਆੜਤੀਆਂ ਦੀ ਰਹਿੰਦ ਖੂੰਹਦ ਆੜਤੀਆਂ ਨੇ ਸਫਾਈ ਕਰਕੇ ਇੱਕ ਜਗ੍ਹਾ ਸਾਈਡ ਤੇ ਕਰਨੀ ਆ, ਪਰੰਤੂ ਇਹ ਕਿਹਾ ਵੀ ਜਿਹੜਾ ਠੇਕੇਦਾਰ ਆ ਉਹਨੇ ਇੱਥੇ ਜਿਹੜਾ ਮਿਊਂਸੀਪਲ ਕਮੇਟੀ ਵਾਲਿਆਂ ਨੇ ਆਪਣੇ ਟਰੈਕਟਰ ਟਰਾਲੀ ਰੱਖੇ ਹੁੰਦੇ ਆ ਜਾਂ ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਉਹ ਪ੍ਰੋਪਰ ਉਹ ਸੀ ਜਿਹੜਾ ਸਮਾਨ ਗੰਦਗੀ ਇਕੱਠਾ ਕਰਨ ਵਾਸਤੇ ਉਹ ਰੱਖਿਆ ਹੁੰਦਾ। ਪਰ ਜਿਹੜਾ ਇਹ ਸਾਡਾ ਠੇਕੇਦਾਰ ਆ, ਇਹਨੂੰ ਕਈ ਦਫਾ ਕਿਹਾ ਵੀ ਜਾਂ ਤਾਂ ਤੁਸੀਂ ਟਰੈਕਟਰ ਟਰਾਲੀ ਖੜਾ ਦਿਓ, ਅਸੀਂ ਸਾਰੇ ਜਣੇ ਸਮਾਨ ਇਕੱਠਾ ਕਰਕੇ ਉਹਦੇ ਵਿੱਚ ਪਾ ਦਈਏ ਤੇ ਤੁਸੀਂ ਉਹਨੂੰ ਡੰਪ ਕਰ ਦਿਓ, ਪਰੰਤੂ ਉਹ ਨਹੀਂ, ਮਤਲਬ ਪਤਾ ਨਹੀਂ ਤਾਂ ਕੀ ਇਹਨਾਂ ਦੀ ਨੈਗਲੀਜੈਂਸ ਆ ਵੀ ਸਰ ਮਹਿਕਮੇ ਨੂੰ ਬਹੁਤ ਵਾਰੀ ਅਸੀਂ ਬੇਨਤੀ ਕਰ ਚੁੱਕੇ ਆ, ਉੱਪਰ ਵੀ ਕਈ ਵਾਰੀ ਕਹਿ ਚੁੱਕੇ ਆ, ਪਰ ਉਹ ਠੇਕੇਦਾਰ ਨੂੰ ਕਹਿਣ ਦੇ ਵਿੱਚ ਸਮਰੱਥ ਜਿਹਾ ਮਹਿਸੂਸ ਹੋ ਰਿਹਾ।
ਕੀ ਲੱਗਦਾ, ਤੁਸੀਂ ਆੜ੍ਹਤੀ ਹੋ, ਤੁਹਾਡੇ ਕੋਲੋਂ ਜਿਹੜੇ ਸਮਾਨ ਖਰੀਦਣ ਦੇ ਲਈ ਜਿਹੜੇ ਲੋਕ ਆਉਂਦੇ ਨੇ ਜਾਂ ਜਿਹੜੇ ਵੇਚਣ ਦੇ ਲਈ ਜ਼ਿਮੀਂਦਾਰ ਆਉਂਦੇ ਨੇ, ਕਿੱਡੀ ਕੁ ਵੱਡੀ ਤੁਹਾਡੇ ਲਈ ਵੀ ਜਿਹੜੀ ਇਹ ਇਹ ਸਮੱਸਿਆ ਔਰ ਕਿੰਨਾ ਤੁਹਾਨੂੰ ਮਨ ਦੇ ਉੱਤੇ ਇਸ ਗੱਲ ਦਾ ਪ੍ਰਭਾਵ ਹੈ ਵੀ ਇਹ ਜਿਹੜੀ ਗੰਦਗੀ ਦੇ ਕੋਲੋਂ ਜਦੋਂ ਸਮਾਨ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਹੋਊਗਾ, ਕੀ ਹਾਲਾਤ ਹੋਣਗੇ?
ਭਾਜੀ ਤੁਸੀਂ ਦਿਖਾ ਹੀ ਚੁੱਕੇ ਆ ਫੋਨ ਦੇ ਉੱਤੇ ਜਾਂ ਜਿਹੜਾ ਬਣਾ ਕੇ ਇਹਦੀ ਵੀਡੀਓ। ਰੋਜ਼ ਅਸੀਂ ਇੱਥੇ ਸਾਡਾ ਖੜਨਾ ਇੱਕ ਜਿਕਣਾ ਨਿਕਣਾ ਨਰਕ ਦੇ ਵਿੱਚ ਰਹਿ ਰਹੇ ਹੁੰਦੇ ਆ। ਇੱਥੋਂ ਇੰਨਾ ਜ਼ਿਆਦਾ ਮੱਛਰ, ਇੰਨਾ ਜ਼ਿਆਦਾ ਗੰਦਗੀ ਦੀ ਸਮੈਲ ਆ ਜਿਹੜੀ ਉਹ ਸਾਨੂੰ ਇੰਨੀ ਪਰੇਸ਼ਾਨ ਕਰਦੀ ਆ, ਪਤਾ ਨਹੀਂ ਮਹਿਕਮਾ ਕਿਉਂ ਨਹੀਂ ਜਾਗਦਾ। ਅਸੀਂ ਤਾਂ ਬਹੁਤ ਵਾਰੀ ਕਿਹਾ। ਦੇਖੋ ਅਸੀਂ ਡੀਸੀ ਸਾਹਿਬ ਦੀ ਸ਼ਲਾਘਾ ਕਰਦੇ ਹਾਂ ਕਿ ਉਹ ਕਹਿੰਦੇ ਵੀ ਅਸੀਂ ਆਪਣੇ ਰੂਪਨਗਰ ਜ਼ਿਲ੍ਹੇ ਨੂੰ ਇੰਦੌਰ ਵਰਗਾ ਸ਼ਹਿਰ ਬਣਾਉਣਾ, ਤੇ ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਹਾਂ ਵੀ ਅਸੀਂ
ਆ ਆ ਇੰਦੌਰ ਵਰਗੀ ਤਸਵੀਰ ਜਿਹੜੀ ਅਸੀਂ ਉਸ ਜਗ੍ਹਾ ਦੇ ਉੱਤੇ ਦੇਖ ਰਹੇ ਹਾਂ ਜਿੱਥੋਂ ਸਾਰੇ ਸ਼ਹਿਰ ਨੂੰ ਸਬਜ਼ੀ ਤੇ ਫਰੂਟ ਸਪਲਾਈ ਹੁੰਦਾ।
ਸਾਰੇ ਸ਼ਹਿਰ ਦਾ ਖਾਣ ਵਾਸਤੇ ਭਾਵੇਂ ਸਬਜ਼ੀ ਹੋਵੇ ਭਾਵੇਂ ਫਰੂਟ ਹੋਵੇ ਉਹ ਇੱਥੋਂ ਜਾਂਦਾ। ਅਸੀਂ ਕਹਿੰਦੇ ਵੀ ਸਰਕਾਰ ਦਾ ਧਿਆਨ ਇੱਥੇ ਵੀ ਆਵੇ, ਇਸ ਦਾ ਪ੍ਰੋਪਰ ਪ੍ਰਬੰਧ ਕਰਿਆ ਜਾਵੇ। ਨਹੀਂ ਅਸੀਂ ਆੜਤੀਆਂ ਨੇ ਕਈ ਵਾਰੀ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਚਾਰ ਪੰਜ ਵਾਰੀ ਲਗਾ ਕੇ ਇੱਥੇ ਆਪਣੀਆਂ ਜੇਸੀਬੀਆਂ ਲਗਾ ਕੇ ਇਹਨੂੰ ਸਫਾਈ ਕਰਾ ਚੁੱਕੇ ਆ, ਪਰ ਹੁਣ ਇਹ ਸਾਤੇ ਬਸ ਤੋਂ ਬਾਹਰ ਆ, ਕਿਉਂਕਿ ਅਸੀਂ ਕਿੰਨੀ ਵਾਰੀ ਇਹਦੀ ਸਫਾਈ ਕਰਾਈ ਜਾਵਾਂਗੇ ਜਦੋਂ ਤੱਕ ਇਹਦਾ ਪ੍ਰੋਪਰ ਹੱਲ ਨਹੀਂ ਹੁੰਦਾ। ਇਹਦਾ ਹੱਲ ਇੱਥੇ ਤੱਕ ਆ ਕਿ ਇੱਥੇ ਜਾਂ ਤਾਂ ਕੋਈ ਟਰੈਕਟਰ ਟਰਾਲੀ ਖੜਾਈ ਜਾਵੇ ਜਾਂ ਫਿਰ ਜਿਕਣਾ ਮਾਰਕੀਟ ਕਮੇਟੀ ਵਾਲਿਆਂ ਦੀਆਂ ਉਹ ਗੱਡੀਆਂ ਆਉਂਦੀਆਂ, ਉਹਨਾਂ ਨੇ ਆਪਣਾ ਰੱਖਿਆ ਹੁੰਦਾ ਇੱਕ ਕੂੜਾਦਾਨ, ਜਾਂ ਉਹਦੇ 'ਚ ਅਸੀਂ ਸਮਾਨ ਡੰਪ ਕਰੀਏ ਤੇ ਉਹ ਇੱਥੋਂ ਜਾ ਕੇ ਅੱਗੇ ਡੰਪਿੰਗ ਯਾਰਡ ਦੇ ਵਿੱਚ ਉਹਨੂੰ ਡੰਪ ਕਰਕੇ ਆਵੇ।
ਬਿਲਕੁਲ, ਮਾਰਕੀਟ ਕਮੇਟੀ ਜਾਂ ਨਗਰ ਕੌਂਸਲ ਦੀ ਵੱਡੀ ਲਾਪਰਵਾਹੀ ਜਿਹੜੀ ਹੈ ਇਸ ਥਾਂ ਦੇ ਉੱਤੇ ਦੇਖੀ ਜਾ ਸਕਦੀ ਹੈ। ਹੋਰ ਆੜ੍ਹਤੀਆਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਛਾ, ਕੀ ਲੱਗਦਾ ਵੀ ਜਿਸ ਤਰੀਕੇ ਨਾਲ ਇੱਥੇ ਗੰਦਗੀ ਦੇ ਢੇਰ ਨੇ, ਤੁਸੀਂ ਸਾਰਾ ਦਿਨ ਇੱਥੇ ਰਹਿੰਦੇ ਹੋ, ਖਰੀਦੋ ਫਰੋਖਤ ਦਾ ਭਾਵੇਂ ਸਬਜ਼ੀ ਤੇ ਫਰੂਟ ਦਾ ਕੰਮ ਕਰਦੇ ਹੋ, ਪਰ ਲੋਕ ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ। ਜਿੰਨੀ ਕੁ ਸਮੱਸਿਆ ਤੁਹਾਨੂੰ ਹੈ, ਇੰਨੀ ਕੁ ਸਮੱਸਿਆ ਲੋਕਾਂ ਨੂੰ ਵੀ ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਇਹ ਸਾਰਿਆਂ ਨੂੰ ਸਮੱਸਿਆ ਹੈ। ਅਸੀਂ ਕਿੰਨੀ ਵਾਰ ਮਾਰਕੀਟ ਕਮੇਟੀ ਦੇ ਸੈਕਟਰੀ ਨੂੰ ਬੇਨਤੀ ਵੀ ਕਰ ਚੁੱਕੇ ਹਾਂ। ਪਿਛਲੇ ਹਫਤੇ ਸੈਕਟਰੀ ਸਾਹਿਬ ਨੇ ਇੱਕ ਮੀਟਿੰਗ ਰਖਾਈ ਸੀ, ਜਿਹਦੇ ਵਿੱਚ ਅਸੀਂ ਵਰਬਲੀ ਕਿਹਾ ਵੀ ਸੀ ਵੀ ਇਹ ਗੰਦ ਚੱਕਿਆ ਜਾਵੇ ਇੱਥੋਂ, ਤਾਂ ਉਹਨਾਂ ਨੇ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿੱਤਾ ਸੀ। ਉਹਨਾਂ ਨੇ ਸਾਡੇ ਸਾਡੇ ਸਾਹਮਣੇ ਠੇਕੇਦਾਰ ਨਾਲ ਗੱਲ ਵੀ ਕੀਤੀ ਸੀ ਤੇ ਠੇਕੇਦਾਰ ਨੇ ਉਸ ਟਾਈਮ ਵਿਸ਼ਵਾਸ ਦਿਲਾਇਆ ਤਾਂ ਵੀ ਇਹ ਦੋ ਤਿੰਨ ਦਿਨ ਵਿੱਚ ਗੰਦ ਚੱਕਿਆ ਜਾਵੇਗਾ, ਪਰ ਕੋਈ ਐਕਸ਼ਨ ਨਹੀਂ ਹੋ ਰਿਹਾ। ਇਹ ਘੱਟੋ ਘੱਟ ਇਹਨੂੰ ਪੰਦਰਾਂ ਦਿਨ ਹੋ ਗਏ ਜੀ, ਇਹ ਅੱਗੇ ਗੰਦ ਵਧਣਾ ਹੀ ਹੈ ਜੀ। ਨਾ ਕੋਈ ਇੱਥੇ ਕੰਟੇਨਰ ਹੈ, ਨਾ ਕੋਈ ਸਿਸਟਮ ਹੈ ਵੀ ਗੰਦ ਨੂੰ ਕਿੱਥੇ ਇਕੱਠਾ ਕੀਤਾ ਜਾਵੇ ਜੀ।
ਗਰਮੀ ਦਾ ਮੌਸਮ ਹੈ, ਇਹ ਜੀ ਗਰਮੀ ਦੇ ਵਿੱਚ ਅਜਿਹੇ ਗੰਦ ਦੇ ਢੇਰ ਔਰ ਉੱਤੋਂ ਫਰੂਟ ਅਤੇ ਸਬਜ਼ੀ ਜਿੱਥੋਂ ਸਾਰੇ ਸ਼ਹਿਰ ਨੂੰ ਸਪਲਾਈ ਹੁੰਦੀ ਹੈ, ਉਸ ਥਾਂ ਦੇ ਉੱਤੇ ਲੱਗਣੇ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਇਹ ਹਾਨੀਕਾਰਕ ਨੇ?
ਬਹੁਤ ਹਾਨੀਕਾਰਕ ਹੈ ਜੀ, ਬਿਮਾਰੀਆਂ ਦਾ ਘਰ ਹੈ ਜੀ। ਮੇਰੇ ਘਰ ਦੇ ਦੋ ਬੰਦੇ ਪਹਿਲੇ ਹੀ ਬਿਮਾਰ ਬੈਠੇ, ਇਸੇ ਕਰਕੇ ਇਹ ਫਰੂਟ ਜਿੱਦਾਂ ਹੀ ਲੋਕਾਂ ਦੇ ਘਰ ਜਾਣਾ, ਉਦਾਂ ਹੀ ਸਾਡੇ ਘਰ ਵੀ ਜਾਣਾ, ਤਾਂ ਇਹ ਬਹੁਤ ਗਲਤ ਹੋ ਰਿਹਾ ਜੋ ਹੋ ਰਿਹਾ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਇੱਥੇ ਕਾਰਵਾਈ ਹੋਵੇ। ਜੇ ਠੇਕੇਦਾਰ ਕੰਮ ਨਹੀਂ ਕਰਦਾ ਤਾਂ ਉਹਦਾ ਟੈਂਡਰ ਕੈਂਸਲ ਕੀਤਾ ਜਾਵੇ। ਉਹਨੂੰ ਉਹਦੇ ਬਿੱਲ ਵੀ ਪਾਸ ਹੋ ਰਹੇ, ਉਹਦੇ ਸਾਰੇ ਉਹਨੂੰ ਪੈਸੇ ਵੀ ਮਿਲ ਰਹੇ ਆ, ਤਾਂ ਅਸੀਂ ਹਾਂਜੀ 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 ਸਭ ਕੁਝ ਹੋ ਰਿਹਾ ਜੀ।
ਬਿਨਾਂ ਬਿਨਾਂ ਕੰਮ ਕੀਤਿਆਂ ਸਭ ਕੁਝ ਹੋ ਰਿਹਾ।
ਬਿੱਲ ਵੀ ਪਾਸ ਹੋ ਗਏ ਜੀ ਉਹਦੇ, ਪਿਛਲੇ ਸਾਲ ਦੇ ਵੀ ਪੈਸੇ ਮਿਲ ਗਏ। ਪਿਛਲੀ ਵਾਰ ਵੀ ਅਸੀਂ ਦੋ ਤਿੰਨ ਆੜ੍ਹਤੀਆਂ ਨੇ ਮਿਲ ਕੇ ਉਰੇ ਪੰਜ ਹਜ਼ਾਰ ਰੁਪਏ ਜੇਸੀਬੀ ਨੂੰ ਦੇ ਕੇ ਸਾਰੀ ਸਫਾਈ ਕਰਾਈ ਸੀ। ਸੇਮ ਇਹੀ ਹਾਲਾਤ ਸੀ। ਕੰਪਲੇਂਟ ਕਰਨ ਤੋਂ ਬਾਅਦ ਕੋਈ ਐਕਸ਼ਨ ਹੋਇਆ ਨਹੀਂ, ਠੇਕੇਦਾਰ ਨੂੰ ਕਿਹਾ ਤਾਂ ਵੀ ਕੋਈ ਐਕਸ਼ਨ ਨਹੀਂ ਹੋਇਆ। ਫਿਰ ਅਸੀਂ ਆਪਣੇ ਪੱਲੇ ਤੋਂ ਪੈਸੇ ਦੇ ਕੇ ਸਫਾਈ ਕਰਾਈ ਹੈ। ਉਹੀ ਹਾਲਾਤ ਹੁਣ ਮਰਨ ਸਾਨੂੰ ਪੱਲੇ ਤੋਂ ਪੈਸੇ ਦੇ ਕੇ ਸਫਾਈ ਕਰਾਉਣੀ ਪੈਣੀ।
ਪਰ ਸ਼ਹਿਰ ਦੇ ਵਿੱਚ ਵੱਡੀਆਂ ਮੁਹਿੰਮਾਂ ਸਫਾਈ ਦੀਆਂ ਚੱਲ ਰਹੀਆਂ ਵੀ ਰੂਪਨਗਰ ਦਾ ਰੂਪ ਜਿਹੜਾ ਉਹ ਨਿਖਾਰਿਆ ਜਾ ਰਿਹਾ, ਪਰ ਇੱਥੇ ਜਿਹੜਾ ਰੂਪ ਦੇ ਹਾਲਾਤ ਕੁਝ ਹੋਰ ਹੀ ਹੈ।
ਇਹ ਜੀ ਤੁਹਾਡੇ ਸਾਹਮਣੇ ਹੀ ਹੈ, ਜੋ ਤੁਸੀਂ ਟੀਵੀ ਤੇ ਦੇਖਦੇ ਹੋ, ਉਹ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਹਾਲਾਤ ਤੁਹਾਡੇ ਸਾਹਮਣੇ ਅੱਜ ਅਸੀਂ ਨਸ਼ਰ ਕਰ ਦਿੱਤੇ ਹੈ। ਤੇ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਮਾਰਕੀਟ ਕਮੇਟੀ ਨੂੰ ਤੇ ਡੀਐਮਓ ਦਫ਼ਤਰ ਦੇ ਜ਼ਿਲ੍ਹਾ ਮੰਡੀ ਅਫਸਰ ਨੂੰ ਕਿ ਇੱਥੇ ਕਾਰਵਾਈ ਕੀਤੀ ਜਾਵੇ, ਠੇਕੇਦਾਰ ਦਾ ਜਿਹੜਾ ਟੈਂਡਰ ਹੈ ਉਹਨੂੰ ਰੱਦ ਕੀਤਾ ਜਾਵੇ ਤੇ ਇੱਥੇ ਸਾਰਾ ਢੇਰ ਚੁਕਾਇਆ ਜਾਵੇ ਤੇ ਇੱਥੇ ਬੇਬਤ ਪ੍ਰਬੰਧ ਕੀਤੇ ਜਾਵਣ, ਜੋ ਕਿ ਆਪਾਂ ਗੰਦ ਕੋਈ ਬਚਿਆ ਕੁਚਿਆ ਆੜ੍ਹਤੀ ਦਾ ਮਾਲ ਸੜ ਜਾਂਦਾ, ਕੋਈ ਗਲ ਜਾਂਦਾ, ਉਹਨੂੰ ਅਸੀਂ ਕਿੱਥੇ ਸਿੱਟੀਏ, ਉਹਦੇ ਲਈ ਕੋਈ ਕੰਟੇਨਰ ਵਗੈਰਾ ਦਾ ਪ੍ਰਬੰਧ ਕੀਤਾ ਜਾਵੇ।
ਬਿਲਕੁਲ ਕੋਈ ਪ੍ਰਬੰਧ ਨਾ ਹੋਣ ਕਰਕੇ ਲਗਾਤਾਰ ਜਿਹੜੇ ਗੰਦਗੀ ਦੇ ਢੇਰ ਨੇ ਇਹ ਇੱਥੇ ਵੱਧਦੇ ਜਾ ਰਹੇ ਨੇ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਸੰਬੰਧਿਤ ਵਿਭਾਗਾਂ ਦੀ ਇਸ ਵੱਲ ਕੋਈ ਵੀ ਜਿਹੜਾ ਧਿਆਨ ਜਿਹੜੀ ਆ ਉਹ ਨਹੀਂ ਹੈਗਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਰੋਪੜ ਮੰਡੀ ਦੀ ਤਸਵੀਰ ਹੈਗੀ ਆ, ਜਿੱਥੋਂ ਸਾਰੇ ਸ਼ਹਿਰ ਨੂੰ ਕਿਹਾ ਸੈਂਕੜੇ ਪਿੰਡਾਂ ਤੱਕ ਵੀ ਜਿਹੜੀ ਸਬਜ਼ੀ ਔਰ ਫਰੂਟ ਦੀ ਜਿਹੜੀ ਸਪਲਾਈ ਹੈ ਇਸ ਹੋਲਸੇਲ ਦੀ ਇਸ ਮੰਡੀ ਦੇ ਉੱਤੋਂ ਜਾਂਦੀ ਹੈ। ਤਾਂ ਇਹੀ ਫਰੂਟ, ਇਹੀ ਸਬਜ਼ੀ ਰੇਹੜੀਆਂ ਦੇ ਜ਼ਰੀਏ ਜਾਂ ਜਿਹੜੇ ਰਿਟੇਲਰ ਨੇ ਉਹਨਾਂ ਦੇ ਜ਼ਰੀਏ ਲੋਕਾਂ ਦੇ ਘਰਾਂ ਤੱਕ ਪਹੁੰਚਦਾ। ਤਾਂ ਜਿੱਥੇ ਕਿ ਸਬਜ਼ੀ ਤੇ ਫਰੂਟ ਲੋਕਾਂ ਦੇ ਘਰਾਂ ਤੱਕ ਪਹੁੰਚਦਾ, ਉੱਥੇ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਲੋਕਾਂ ਦੇ ਘਰਾਂ ਤੱਕ ਇਸ ਮੰਡੀ ਦੇ ਵਿੱਚੋਂ ਪਹੁੰਚ ਰਹੀਆਂ ਨੇ। ਭਾਵੇਂ ਕਿ ਕਿਹਾ ਜਾ ਰਿਹਾ ਵੀ ਜਿਹੜਾ ਠੇਕੇਦਾਰ ਹੈ ਉਹ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਜਿਸ ਕਰਕੇ ਇਸ ਗੰਦਗੀ ਦੇ ਜਿਹੜੇ ਢੇਰ ਨੇ ਉਹਨਾਂ ਨੂੰ ਨਹੀਂ ਚੁੱਕਿਆ ਜਾ ਰਿਹਾ। ਪਰ ਜੇਕਰ ਠੇਕੇਦਾਰ ਕੰਮ ਨਹੀਂ ਕਰ ਰਿਹਾ ਤਾਂ ਪ੍ਰਸ਼ਾਸਨਿਕ ਅਧਿਕਾਰੀ ਕਿੱਥੇ ਨੇ, ਸੰਬੰਧਿਤ ਮਾਰਕੀਟ ਕਮੇਟੀ ਦੇ ਅਧਿਕਾਰੀ ਕਿੱਥੇ ਨੇ ਤੇ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਉਹ ਕਿੱਥੇ ਨੇ? ਕਿਸ ਕਿਸੇ ਦਾ ਵੀ ਇਸ ਅਹਿਮ ਜਿਹੜੀ ਚੀਜ਼ ਹੈ ਉਸ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਹੈਗਾ, ਜਿਸ ਕਰਕੇ ਲਗਾਤਾਰ ਇਹ ਜਿਹੜੇ ਗੰਦਗੀ ਦੇ ਢੇਰ ਨੇ ਲੋਕਾਂ ਦੀ ਸਿਹਤ ਦੇ ਲਈ ਹਾਨੀਕਾਰਕ ਬਣਦੇ ਜਾ ਰਹੇ ਨੇ ਔਰ ਇੱਥੋਂ ਤੱਕ ਕਿ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਜਿਹੜਾ ਖਿਲਵਾੜ ਹੈ ਉਹ ਇਸ ਮੰਡੀ ਦੇ ਉੱਤੋਂ ਕੀਤਾ ਜਾ ਰਿਹਾ।
ਸਹਿਯੋਗ ਦੇ ਨਾਲ ਜਿਹੜੇ ਕੰਮ ਕਰਦੇ ਨੇ, ਪਰ ਕੀ ਲੱਗਦਾ ਵੀ ਜਿਹੜੇ ਗੰਦਗੀ ਦੇ ਢੇਰ ਆ ਤੁਹਾਡੀ ਮੰਡੀ ਦੇ ਆਲੇ ਦੁਆਲੇ ਜਿਹੜੇ ਲੱਗੇ ਹੋਏ ਨੇ, ਜਿੱਥੋਂ ਸਾਰੇ ਸ਼ਹਿਰ ਨੂੰ ਸਬਜ਼ੀ ਤੇ ਫਰੂਟ ਦੀ ਸਪਲਾਈ ਹੁੰਦੀ ਹੈ, ਕੌਣ ਇਸ ਦੇ ਲਈ ਲਾਪਰਵਾਹ ਹੈ, ਕੌਣ ਇਸ ਦੇ ਲਈ ਜ਼ਿੰਮੇਵਾਰ ਸਮਝਦੇ ਹੋ ਜੀ?
ਦੇਖੋ ਜੀ, ਇਹ ਨਾ ਠੇਕੇਦਾਰ ਸਿਸਟਮ ਕੀਤਾ ਹੋਇਆ ਮਾਰਕੀਟ ਕਮੇਟੀ ਨੇ। ਠੇਕੇਦਾਰ ਆਂਦਾ ਏ, ਸਾਲ ਬਾਅਦ ਤਿੰਨੇ ਦਾ ਸੱਤ ਅੱਠ ਲੱਖ ਦਾ ਠੇਕਾ ਏ, ਉਹ ਆਪਣਾ ਕਰਕੇ ਜੀ ਲੈ ਜਾਂਦਾ ਇਹਨੂੰ। ਉਹਦੇ ਮੈਂ ਤਾਂ ਅੱਜ ਤੱਕ ਜਿੰਨੀ ਦੇਰ ਮੈਨੂੰ ਪ੍ਰਧਾਨ ਹੋ ਗਏ, ਮੈਂ ਤਾਂ ਕਦੀ ਸਫਾਈ ਹੁੰਦੀ ਉਹਨਾਂ ਦੀ ਦੇਖੀ ਨਹੀਂ ਹੈਗੀ ਵੀ ਉਹ ਕਿਹੜੀ ਸਫਾਈ ਦਾ ਠੇਕਾ ਲੈਂਦੇ ਆ। ਇਹ ਤਾਂ ਪ੍ਰਸ਼ਾਸਨ ਨੂੰ, ਮਹਿਕਮੇ ਨੂੰ ਇਹਦੇ ਪਰ ਸਖਤਾਈ ਕਰਨੀ ਪੈਣੀ ਹੈ ਜੀ, ਤਦ ਜਾ ਕੇ ਆਉਣਾ। ਉਹਨੇ ਤਾਂ ਮਤਲਬ ਕਦੀ ਇੱਕ ਕਹੀ ਤੱਕ ਵੀ ਇੱਥੋਂ ਚੱਕੀ ਨਹੀਂ ਜੀ। ਠੀਕ ਹੈ ਜੀ।
ਕੀ ਲੱਗਦਾ ਫਿਰ ਮਾਰਕੀਟ ਕਮੇਟੀ ਦੇ ਅਧਿਕਾਰੀ ਹੋਣ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਹੋਣ, ਉਹ ਕਿੰਨੇ ਕੁ ਤੁਹਾਨੂੰ ਸੰਜੀਦਾ ਦਿਖਾਈ ਦੇ ਰਹੇ ਆ ਵੀ ਜੇਕਰ ਠੇਕੇਦਾਰ ਨਹੀਂ ਕੰਮ ਕਰ ਰਿਹਾ ਤਾਂ ਉਸ ਦਾ ਹੱਲ ਕੀ ਹੈ?
ਉਹਦਾ ਹੱਲ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਦਾ ਜੋ ਟੈਂਡਰ ਆ ਰੱਦ ਹੋਣਾ ਚਾਹੀਦਾ, ਉਹਦੇ ਜਿੰਨੇ ਸਿਕਿਉਰਿਟੀ ਆ ਜ਼ਬਤ ਕਰਨੀ ਚਾਹੀਦੀ ਆ। ਪਰ ਸਾਡੇ ਕਹਿਣ ਦੇ ਬਾਵਜੂਦ ਵੀ ਮਤਲਬ ਸਫਾਈ ਵੱਲ ਕਿਸੇ ਵੀ ਮਹਿਕਮੇ ਚੋਂ ਕਿਸੇ ਦਾ ਵੀ ਕੋਈ ਧਿਆਨ ਨਹੀਂ।
ਗੰਦਗੀ ਦੇ ਅੱਡੇ ਵੱਡੇ ਵੱਡੇ ਢੇਰ ਲੱਗੇ ਹੋਏ ਆ, ਇੱਥੋਂ ਸਾਰਾ ਫਰੂਟ ਜਿਹੜਾ ਤੁਸੀਂ ਲੈ ਕੇ ਮਾਰਕੀਟ 'ਚ ਜਾ ਕੇ ਵੇਚਦੇ ਹੋ, ਤਾਂ ਕੀ ਲੱਗਦਾ ਲੋਕਾਂ ਦੀ ਸਿਹਤ ਦੇ ਨਾਲ ਕਿੱਡਾ ਕੁ ਵੱਡਾ ਖਿਲਵਾੜ ਜਦੋਂ ਮੱਖੀਆਂ, ਮੱਛਰ, ਗੰਦਗੀ ਨਾਲ ਜਾ ਰਹੀ ਹੈ?
ਹਾਂਜੀ। ਹਾਂਜੀ। ਦੇਖੋ ਜੀ, ਉਹ ਤਾਂ ਗੰਦਗੀ ਤਾਂ ਜਦੋਂ ਹੈਗੀ ਸੋ ਹੈਗੀ ਆ, ਹੈਨਾ ਜੀ। ਤਾਂ ਹੁਣ ਮਜਬੂਰੀ ਹੈ ਸਾਡੀ ਕਿਸਮ ਦੀ, ਉਹਦੀ ਕਰ ਵੀ ਕਹਿ ਸਕਦੇ ਆ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਅੱਗੇ ਸਫਾਈ ਸੁਥਰਾ ਰੱਖਣ, ਆ ਕੇ ਕੋਈ ਦੇਖੇ ਆ ਕਿ ਕਿਆ ਚੀਜ਼ ਹੈ ਕਿਆ ਨਹੀਂ ਹੈਗੀ, ਤਾਂ ਇਸ ਚੱਲ ਕਾਰਵਾਈ ਕੀਤੀ ਜਾਵੇ ਜੀ। ਇਹ ਸਾਰੇ ਇਨਸਾਨ ਦੀ ਮਜਬੂਰੀ ਹੈ, ਹਰ ਇਨਸਾਨ ਦੀ ਮਜਬੂਰੀ ਹੈ ਕਿ ਗੰਦਗੀ ਤੁਹਾਡੇ ਸਾਹਮਣੇ ਹੈ ਜੋ ਵੀ ਹੈ, ਮੱਛਰ ਵੀ ਹੈ, ਮੱਖੀ ਵੀ ਹੈ, ਗਰਮੀ ਹੈ, ਕਿਉਂਕਿ ਬਿਮਾਰ ਠਮਾਰ ਜ਼ਿਆਦਾ ਹੁੰਦੇ ਆ ਦਿਨਾਂ ਦੇ ਵਿੱਚ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਆ ਕੇ ਸਫਾਈ ਕਰਨ, ਆ ਕੇ ਕਮੇਟੀ ਨੂੰ ਚਾਹੀਦਾ ਕਿ ਦੇਖਣ ਗੰਦਗੀ ਕਿੰਨੀ ਹੈ। ਕੋਈ ਚੱਕਰ ਨਹੀਂ ਆਉਂਦਾ। ਸਾਨੂੰ ਬੜੀ ਗੱਲ ਤਾਂ ਇਹ ਹੈ, ਅੱਛਾ ਸਾਨੂੰ ਬੜੀ ਗੱਲ ਤਾਂ ਇਹ ਹੈ ਨਾ ਕਿ ਇਹਨਾਂ ਦੀ ਵੀ ਮਜਬੂਰੀ ਹੈ, ਜਿਹੜੀ ਗੰਦਗੀ ਪਈ ਵੀ ਇਹਨਾਂ ਦਾ ਫਰਜ਼ ਬਣਦਾ ਚੱਕਣਾ, ਕਮੇਟੀ ਵਾਲਾ ਦਾ ਫਰਜ਼ ਬਣਦਾ ਕਿ ਚੱਕਣਾ, ਦੇਖਣਾ ਕਿ ਕਿ ਸਫਾਈ ਕਿੱਦਾਂ ਕੀਤੀ ਜਾਵੇ।
ਅੱਛਾ, ਦੱਸੋ ਵੀ ਜਿਹੜੇ ਗੰਦਗੀ ਦੇ ਢੇਰ ਲੱਗੇ ਹੋਏ ਆ, ਕੌਣ ਜ਼ਿੰਮੇਵਾਰ ਹੈ ਤੇ ਕੀ ਹਾਲਾਤ ਬਣੇ ਹੋਏ ਆ?
ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ। ਮੰਡੀ 'ਚ ਇੰਨੀ ਗੰਦਗੀ ਹੈਗੀ, ਇੰਨੀ ਸਮੈਲ ਹੈ। ਦੇਖੋ, ਫਰੈਸ਼ ਫਰੂਟ ਆਉਂਦਾ ਇੱਥੇ ਬਾਜ਼ਾਰ 'ਚ, ਸਾਰੇ ਲੋਕਾਂ ਨੇ ਖਾਣਾ ਹੈਗਾ। ਕੋਈ ਧਿਆਨ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਡੀਐਮਓ ਨਹੀਂ, ਕੋਈ ਧਿਆਨ ਨਹੀਂ। ਅਸੀਂ ਇੰਨੀ ਵਾਰੀ ਨੋਟਿਸ ਲਿਆਂਦਾ ਇਹਨਾਂ ਦੀ ਗੱਲ, ਕੋਈ ਧਿਆਨ ਨਹੀਂ ਦੇ ਰਿਹਾ ਹੈਗਾ ਇਹਨਾਂ ਦਾ।
ਠੇਕੇਦਾਰ ਕਿਆ ਕਰ ਰਿਹਾ?
ਠੇਕੇਦਾਰ ਦਾ ਪਤਾ ਹੀ ਨਹੀਂ ਕੌਣ ਹੈਗਾ, ਆਉਂਦਾ ਹੀ ਨਹੀਂ ਹੈਗਾ। ਠੇਕੇਦਾਰ ਦਾ ਕੋਈ ਪਤਾ ਤਤਾ ਹੀ ਨਹੀਂ ਹੈਗਾ, ਫੋਨ ਕਰੀਦਾ ਚੱਕਦਾ ਹੀ ਨਹੀਂ ਹੈਗਾ।
ਰੋਪੜ ਦੀ ਇਸ ਸਬਜ਼ੀ ਮੰਡੀ ਦੇ ਵਿੱਚ ਲੱਗੇ ਗੰਦਗੀ ਦੇ ਢੇਰ ਸਿੱਧੇ ਤੌਰ ਦੇ ਉੱਤੇ ਇਸ ਗੰਦਗੀ ਨੂੰ ਸਾਫ਼ ਕਰਨ ਵਾਲੇ ਠੇਕੇਦਾਰ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਵੱਡੇ ਸਵਾਲ ਖੜੇ ਕਰ ਰਹੇ ਨੇ। ਪਰ ਇਹ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਫਾਈ ਦਾ ਠੇਕੇਦਾਰ ਕਿੱਥੇ ਹੈ, ਕਿਉਂ ਇਸ ਮੰਡੀ ਦੇ ਵਿੱਚ ਨਹੀਂ ਆਉਂਦਾ, ਉਸ ਨੂੰ ਪੁੱਛਣ ਵਾਲਾ ਵੀ ਕੋਈ ਨਹੀਂ ਹੈ, ਜਿਸ ਕਰਕੇ ਲਗਾਤਾਰ ਜਿਹੜੇ ਇਹ ਗੰਦਗੀ ਦੇ ਢੇਰ ਵੱਧਦੇ ਜਾ ਰਹੇ ਨੇ ਤੇ ਇੱਥੋਂ ਜਾਣ ਵਾਲੇ ਫਰੂਟ ਅਤੇ ਸਬਜ਼ੀਆਂ ਦੇ ਉੱਤੇ ਜਿਹੜੀਆਂ ਗੰਦਗੀ ਜਿਹੜੀ ਨਾਲ ਜਾ ਰਹੀ ਹੈ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਦੇਖਣਾ ਬੜਾ ਅਹਿਮ ਹੋਊਗਾ। ਇਸ ਕਰਕੇ ਜ਼ਰੂਰਤ ਹੈ ਸਰਕਾਰ ਇਸ ਦੇ ਵੱਲ ਧਿਆਨ ਦੇਵੇ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਵੱਡੀਆਂ ਮੁਹਿੰਮਾਂ ਜਿਹੜੇ ਸਫਾਈ ਦੀਆਂ ਚਲਾ ਰਹੇ ਨੇ, ਉਹ ਇਸ ਦੇ ਵੱਲ ਧਿਆਨ ਦੇਣ ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ ਔਰ ਇਸ ਗਰਮੀ ਦੇ ਮੌਸਮ ਦੇ ਵਿੱਚ ਲੋਕ ਇਸ ਸਬਜ਼ੀ ਔਰ ਇਸ ਫਰੂਟ ਦੇ ਕਾਰਨ ਬਿਮਾਰੀਆਂ ਦੀ ਗ੍ਰਿਫਤ ਦੇ ਵਿੱਚ ਨਾ ਆਉਣ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, ਰੋਪੜ।